ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਥ ਅਕਾਲੀ ਦੇ ਮੁੱਖ ਸੇਵਾਦਾਰ। ਮੈਂ ਜਿਸ ਵਿਸ਼ੇ ਤੇ ਤੁਹਾਡੇ ਨਾਲ ਸਾਂਝ ਪਾਉਣ ਲੱਗਾ ਵਾਂ, ਉਹ ਵਿਸ਼ਾ ਇਹ ਹੈਗਾ ਵਾ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਜਿਹੜੀਆਂ ਸਿਆਸੀ ਕਾਨਫਰੰਸਾਂ ਕਰਾਈਆਂ ਜਾ ਰਹੀਆਂ, ਚਾਹੇ ਉਹ ਪਾਰਟੀਆਂ ਵੱਲੋਂ ਹੋਣ, ਚਾਹੇ ਪੰਥਕ ਧਿਰਾਂ ਵੱਲੋਂ ਹੋਣ ਅਤੇ ਚਾਹੇ ਉਹ ਕਿਸੇ ਵੀ ਸਫਾ ਸਭਾਵਾਂ ਵੱਲੋਂ ਹੋਣ, ਮੈਂ ਉਹਨਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵਾਂ ਕਿ ਸਾਚਾ ਗੁਰੂ ਲਾਹ ਦਾ ਉਪਦੇਸ਼ ਸਿਰਫ ਕੇਵਲ ਤੇ ਕੇਵਲ ਬਾਣੀ ਦੇ ਵਿੱਚੋਂ ਨਿਕਲ ਸਕਦਾ। ਸਾਡੀਆਂ ਸਿਆਸੀ ਕਾਨਫਰੰਸਾਂ ਦੇ ਵਿੱਚੋਂ ਕੇਵਲ ਤੇ ਕੇਵਲ ਝੂਠ ਨਿਕਲੂਗਾ, ਕਿਉਂਕਿ ਜੇ ਸੱਚ ਦੀ ਗੱਲ ਕਰਨੀ ਹੈ ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਉੱਥੇ ਬਾਣੀ ਪੜ੍ਹੀ ਜਾਵੇ, ਉੱਥੇ ਅਰਦਾਸਾਂ ਬੇਨਤੀਆਂ ਕੀਤੀਆਂ ਜਾਣ। ਕਿਉਂਕਿ ਇੱਕ ਬੰਨੇ ਅਸੀਂ ਗੁਰੂ ਘਰ ਜਾ ਕੇ ਆਪਣੀਆਂ ਭੁੱਲਾਂ ਬਖਸ਼ਾਉਂਦੇ ਹਾਂ ਤੇ ਦੂਸਰੇ ਬੰਨੇ ਆਣ ਕੇ ਅਸੀਂ ਉਹਨਾਂ ਲੋਕਾਂ ਦੇ ਵਿੱਚ ਆ ਕੇ ਸ਼ਿਰਕਤ ਕਰਦੇ ਹਾਂ ਜਿਨ੍ਹਾਂ ਲੋਕਾਂ ਨੇ ਹਮੇਸ਼ਾ ਹੀ ਪੰਜਾਬ ਨੂੰ ਲੁੱਟਣ ਦਾ, ਕੁੱਟਣ ਦਾ ਕੰਮ ਕੀਤਾ ਤੇ ਬੇਫਜ਼ੂਲ ਖਰਚਿਆਂ ਦਾ ਨਜਾਇਜ਼ ਫਾਇਦਾ ਉਠਾਇਆ। ਲੋਕਾਂ ਦਾ ਪੈਸਾ ਕਿੱਦਾਂ ਹਮਨ ਕਰਦੇ ਆ, ਕਿੱਦਾਂ ਗਮਨ ਕਰਦੇ ਆ, ਤੁਹਾਡੇ ਸਾਹਮਣੇ ਆ। ਕਿ ਮੈਂ ਪੁੱਛਣਾ ਚਾਹੁੰਦਾ ਉਹਨਾਂ ਸਿਆਸਤਦਾਨ ਲੋਕਾਂ ਨੂੰ, ਉਹਨਾਂ ਪੰਥਕ ਸਭਾਵਾਂ ਦੇ ਲੋਕਾਂ ਨੂੰ ਕਿ ਮੇਰੀ ਗੱਲ ਦਾ ਇਹ ਜਵਾਬ ਦੇ ਸਕਦੇ ਆ? ਕਿਉਂਕਿ ਗੱਲ ਤਾਂ ਬੁਰੀ ਲੱਗਣੀ ਆ, ਪਰ ਸੱਚ ਬੋਲਣਾ ਜਿਹੜਾ ਨਾ ਉਹ ਸਾਡੇ ਹਿੱਸੇ ਆਉਣਾ ਚਾਹੀਦਾ ਵਾ। ਭਾਈ ਗੁਰਦਾਸ ਜੀ ਦਾ ਕਥਨ ਆ, ਨੇਕੀ ਧਰਮ ਸਚਾਈ ਜੋ ਡਟ ਕੇ ਰਹਿੰਦੇ ਨੇ, ਮਰਿਆਂ ਤੋਂ ਵੀ ਮਗਰੋਂ ਲੋਕੀ ਚੰਗਾ ਕਹਿੰਦੇ ਨੇ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਵਾਂ ਕਿ ਅੱਜ ਮੇਰੇ ਨਾਲ ਚਲੋ ਮੈਂ ਤੁਹਾਨੂੰ ਅੱਗੇ ਹੋ ਕੇ ਤੁਰਦਾ ਵਾਂ ਕਿ ਅਸੀਂ ਸਕੂਲਾਂ ਦੇ ਵਿੱਚ ਵਿਜ਼ਿਟ ਕਰ ਲਈਏ, ਪ੍ਰਾਈਵੇਟ ਸਰਕਾਰੀ ਸਕੂਲਾਂ 'ਚ ਬਹੁਤ ਸਾਰੇ ਗੁਰਸਿੱਖਾਂ ਦੇ ਬੱਚੇ, ਅਸੀਂ ਬਾਹਰਲੀਆਂ ਕਮਿਊਨਿਟੀਆਂ ਵੱਲ ਬਾਅਦ 'ਚ ਜਾਵਾਂਗੇ, ਮੈਂ ਇਨਸਾਨੀਅਤ ਦੀ ਗੱਲ ਕਰਨ ਲੱਗਾ, ਪਰ ਮੈਂ ਗੱਲ ਕਰਨ ਲੱਗਾ ਆਪਣੇ ਧਰਮ ਕਰਮ ਦੀ ਵੀ ਅਸੀਂ ਕਿੱਦਾਂ ਕਿੱਦਾਂ ਫਾਲਤੂ ਖਰਚਦੇ ਹਾਂ, ਕਿੱਥੇ ਸਾਨੂੰ ਖਰਚਣਾ ਚਾਹੀਦਾ ਔਰ ਕਿਉਂ ਨਹੀਂ ਆਪਾਂ ਖਰਚਦੇ। ਇਹ ਚੀਜ਼ 'ਤੇ ਬਹੁਤ ਲੋਕਾਂ ਨੇ ਟਿੱਪਣੀਆਂ ਕਰਨੀਆਂ, ਮੈਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਕਿ ਮੈਂ ਸੱਚ ਬੋਲਣ ਤੋਂ ਕਦੀ ਗੁਰੇਜ਼ ਨਹੀਂ ਕਰਦਾ, ਕਿਉਂਕਿ ਸੱਚ ਬੋਲਣ ਵਾਲੇ ਨੂੰ ਜ਼ਹਿਰ ਪੀਣੀ ਪੈਂਦੀ ਹੈ, ਜਿਵੇਂ ਕਿ ਸੁਕਰਾਤ ਨੇ ਪੀਤੀ ਸੀ। ਮੈਂ ਪੁੱਛਣਾ ਚਾਹੁੰਦਾ ਵਾਂ ਕਿ ਕਦੀ ਤੁਸੀਂ ਕਿਸੇ ਗਰੀਬ ਦੀ ਫੀਸ ਭਰੀ? ਕਦੀ ਕਿਸੇ ਲੋੜਵੰਦ ਦੀ ਮਦਦ ਕੀਤੀ? ਕਦੀ ਕਿਸੇ ਦੇ ਹੱਕ ਵਿੱਚ ਗੱਲ ਕੀਤੀ? ਕਦੀ ਕਿਸੇ ਲੋੜਵੰਦ ਦੀ ਬੱਚੀ ਦੇ ਕਾਰਜਾਂ ਵਾਸਤੇ ਮਦਦ ਕੀਤੀ? ਕਦੀ ਕਿਸੇ ਗਰੀਬ ਦੇ ਬੱਚੇ ਦੇ ਕੱਪੜੇ ਲੈ ਕੇ ਦਿੱਤੇ? ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਦਿਖਾਲਦਾ ਜੋ ਲੋਕਾਂ ਦੇ ਹਾਲਾਤ ਹੈ। ਲੋਕਾਂ ਦੇ ਗੁਰਸਿੱਖ ਪਰਿਵਾਰਾਂ ਦੇ ਸਿਰ ਤੇ ਛੱਤਾਂ ਨਹੀਂ ਹੈਗੀਆਂ ਤੇ ਅਸੀਂ ਫਲਕਸ਼ਾਂ ਦੇ ਉੱਪਰ ਲੱਖਾਂ ਰੁਪਈਆ ਖਰਚ ਦਿੰਦੇ ਹਾਂ, ਤੇਲ ਦੇ ਉੱਪਰ ਲੱਖਾਂ ਰੁਪਈਆ ਖਰਚ ਦਿੰਦੇ ਹਾਂ। ਟੈਂਟ ਜਿਹੜੇ ਆਪਾਂ ਅੱਜ ਤੋਂ ਲਾਉਣੇ ਸ਼ੁਰੂ ਕੀਤੇ, ਉਹ ਆਪਣਾ ਨੌ ਤਰੀਕ ਦੇ ਲਾਗੇ, ਅੱਠ ਤਰੀਕ ਨੂੰ ਜਾ ਕੇ ਲੱਗਣੇ ਆ। ਲੱਖਾਂ ਰੁਪਈਆ ਅਸੀਂ ਟੈਂਟਾਂ 'ਤੇ ਖਰਚਾ ਕਰ ਦੇਣਾ।
ਉਹ ਸਾਰੇ ਖਰਚਿਆਂ ਨੂੰ ਜੇ ਆਪਾਂ ਇੱਕ ਥਾਂ ਤੇ ਕੈਲਕੂਲੇਸ਼ਨ ਕਰ ਲਈਏ ਤੇ ਅਸੀਂ ਅੱਧੇ ਪੰਜਾਬ ਦੀ ਗਰੀਬੀ ਦਾ ਜਿਹੜਾ ਅਸਾਰ ਘਟਾ ਸਕਦੇ ਹਾਂ। ਅਸੀਂ ਬਹੁਤ ਸਾਰੇ ਲੋੜਵੰਦ ਬੱਚਿਆਂ ਨੂੰ ਪੜ੍ਹਾ ਸਕਦੇ। ਅਸੀਂ ਹਰ ਸਾਲ ਇੱਕ ਬਜਟ ਕੱਢਣਾ ਸ਼ੁਰੂ ਕਰ ਦਈਏ ਕਿ ਯਾਰ ਆਹ ਇਸ ਸਾਲ ਰੱਖੜ ਪੁੰਨਿਆ ਤੇ ਇੰਨੇ ਬੱਚਿਆਂ ਦੀ ਫੀਸ ਭਰਨੀ, ਇੰਨੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਲੈ ਕੇ ਦੇਣੀਆਂ, ਉਹਨਾਂ ਦਾ ਕੈਲਕੂਲੇਸ਼ਨ ਕਰ ਲਓ। ਜਿਹੜੇ ਲੋੜਵੰਦ ਗੁਰਸਿੱਖ ਪਰਿਵਾਰ ਆ, ਔਰ ਚਾਹੇ ਜਿਹੜੇ ਵੀ ਕਿਸੇ ਵੀ ਧਰਮ ਨਾਲ ਜੁੜਦੇ ਨੇ, ਮੈਂ ਧਰਮ ਤੇ ਵੀ ਨਹੀਂ ਕਿੰਤੂ ਪਰੰਤੂ ਕਰਦਾ, ਸਿੱਖ ਦਾ ਧਰਮ ਆ ਭਲਾ ਕਰਨਾ, ਸਰਬੱਤ ਦੇ ਭਲੇ ਦੀ ਅਰਦਾਸ ਕਰਨਾ। ਸਿੱਖ ਹਮੇਸ਼ਾ ਹੀ ਅਰਦਾਸ ਸਰਬੱਤ ਦੇ ਭਲੇ ਦੀ ਕਰਦਾ। ਅਸੀਂ ਇਨਸਾਨੀਅਤ ਨੂੰ ਮੁੱਖ ਰੱਖ ਕੇ ਉਹਨਾਂ ਲੋੜਵੰਦਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਵਾਸਤੇ ਗੁਰੂ ਸਾਹਿਬ ਨੇ ਆਪਣਾ ਆਪ, ਪਰਿਵਾਰ, ਬੱਚਿਆਂ ਤੱਕ, ਘਰ-ਬਾਰ ਤੱਕ ਕੁਰਬਾਨ ਕਰ ਦਿੱਤਾ। ਅਸੀਂ ਉਸ ਗੁਰੂ ਨੂੰ ਯਾਦ ਕਰਕੇ ਫੇਰ ਸਾਡੀਆਂ ਜਿਹੜੀਆਂ ਮਨਾਈਆਂ ਸ਼ਤਾਬਦੀਆਂ, ਮਨਾਏ ਦਿਹਾੜੇ ਸਫਲ ਆ। ਜੇ ਅਸੀਂ ਉੱਥੇ ਖਾ ਪੀ ਕੇ, ਤੁਸੀਂ ਦੇਖ ਲਿਓ ਮੇਲੇ ਤੋਂ ਬਾਅਦ ਕਈ ਦਿਨ ਉੱਥੇ ਦਾ ਖਲਾਰਾ ਨਹੀਂ ਸਾਂਭ ਹੋਣਾ ਜਿਹੜਾ ਇੰਨਾ ਸਿਆਸੀ ਲੋਕਾਂ ਨੇ ਉੱਥੇ ਪਾਉਣਾ ਵਾ। ਔਰ ਜਿੱਥੇ ਫਲੈਕਸਾਂ ਲੱਗੀਆਂ ਹੋਣੀਆਂ, ਤੁਸੀਂ ਦੇਖ ਲਿਓ, ਫਲੈਕਸਾਂ ਉੱਥੇ ਟੰਗੀਆਂ ਹੋਣੀਆਂ, ਹਨੇਰੀ ਨਾਲ ਕੰਧੀ ਬਰੂਹੀ ਵੱਜਣੀਆਂ, ਉਹ ਕਿਸੇ ਕੰਮ ਨਹੀਂ, ਉਹ ਮਿੱਟੀ ਆ ਸਾਰਾ ਕੁਝ। ਠੀਕ ਆ, ਧਰਮ ਦਾ ਪ੍ਰਚਾਰ ਕਰੋ, ਧਰਮ ਦੇ ਪ੍ਰਚਾਰ ਲਈ ਤੁਰ ਕੇ, ਹੱਥੀਂ, ਜ਼ਬਾਨ ਦੇ ਰਾਹੀਂ ਬਹੁਤ ਕੁਝ ਕੀਤਾ ਜਾ ਸਕਦਾ। ਜ਼ਰੂਰੀ ਨਹੀਂ ਉਹ ਫਲੈਕਸਾਂ ਦੇ ਰਾਹੀਂ ਪ੍ਰਚਾਰ ਕੀਤਾ ਜਾ ਸਕਦਾ, ਲੇਕਿਨ ਆਪਣੇ ਆਪ ਨੂੰ ਅਸੀਂ ਚਮਕਾਉਂਦੇ ਹਾਂ। ਤੇ ਜੇ ਅਸੀਂ ਸੱਚੇ ਗੁਰੂ ਤੇ ਭਰੋਸਾ ਰੱਖ ਲਈਏ, ਸੱਚ ਤੇ ਖਲੋ ਜਾਈਏ, ਤੇ ਫੇਰ ਗੁਰੂ ਸਾਹਿਬ ਤੁਹਾਨੂੰ ਰਾਜ ਵੀ ਦਊਗਾ, ਭਾਗ ਵੀ ਦਊਗਾ, ਇੱਜ਼ਤ ਵੀ ਦਊਗਾ, ਮਾਣ ਵੀ ਦਊਗਾ, ਸਨਮਾਨ ਵੀ ਦਊਗਾ। ਜੇ ਅਸੀਂ ਗੁਰੂ ਦੇ ਉਲਟ ਚੱਲ ਕੇ ਸ਼ੋਹਰਤ ਲੱਭਦੇ ਹਾਂ ਤੇ ਫੇਰ ਕਿਤੇ ਸ਼ੋਹਰਤ ਪ੍ਰਾਪਤ ਨਹੀਂ ਹੋਣੀ। ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ। ਜਿਹੜੇ ਵੱਡੇ ਵੱਡੇ ਰਾਜੇ ਮਹਾਰਾਜੇ ਆ, ਉਹਨਾਂ ਨੂੰ ਵੀ ਜਿਹੜਾ ਨਾ ਮੂੰਹ ਦੀ ਖਾਣੀ ਪਈ ਆ। ਮੈਂ ਇਹੋ ਹੀ ਅਪੀਲ ਕਰਦਾ ਵਾਂ ਕਿ ਇਹ ਸ਼ਤਾਬਦੀਆਂ ਲੋੜਵੰਦਾਂ ਦੀ ਮਦਦ ਕਰਕੇ, ਗੁਰਸਿੱਖਾਂ ਨੂੰ ਪੜ੍ਹਾ ਕੇ, ਨੌਜਵਾਨੀ ਨੂੰ ਸੰਭਾਲ ਕੇ, ਪੰਜਾਬ ਦੇ ਵਾਤਾਵਰਨ ਵਾਸਤੇ ਤੁਸੀਂ ਰੁੱਖ ਲਾ ਦਿਓ, ਲੱਖਾਂ ਰੁੱਖ ਲਾਓ। ਅੱਜ ਲੋੜ ਆ ਸਾਨੂੰ ਰੁੱਖਾਂ ਦੀ। ਲੱਖਾਂ ਹੀ ਪ੍ਰਕਾਰ ਦੀਆਂ ਹੋਰ ਸੇਵਾਵਾਂ ਨੇ ਜਿਹਦੇ ਨਾਲ ਅਸੀਂ ਪੰਜਾਬ ਨੂੰ ਸੁਖਾਲਾ ਕਰ ਸਕਦੇ ਹਾਂ। ਪੈਸਾ ਉੱਥੇ ਲਾਓ, ਕਿਉਂ ਤੁਸੀਂ ਵੇਸਟ ਕਰਦੇ ਜੋ? ਤੁਹਾਡੇ ਕੋਲ ਇਸ ਗੱਲ ਦਾ ਮੇਰੇ ਹਿਸਾਬ ਨਾਲ ਕੋਈ ਜਵਾਬ ਨਹੀਂ ਹੋਣਾ। ਜੇ ਹੈਗਾ ਤੇ ਕਮੈਂਟਾਂ ਦੇ ਰਾਹੀਂ ਦਿਓ, ਚਾਹੇ ਕਿਤੇ ਵੀ ਅਸੀਂ ਬੈਠ ਜਾਂਦੇ ਹਾਂ, ਅਸੀਂ ਡਿਬੇਟ ਲਈ ਵੀ ਤਿਆਰ ਆ ਕਿ ਖਰਚਾ ਕਿਵੇਂ ਘਟਾਇਆ ਜਾ ਸਕਦਾ ਵਾ, ਕਿਵੇਂ ਪੰਜਾਬ ਸਵਾਰਿਆ ਜਾ ਸਕਦਾ। ਸਾਰੇ ਸੋਲਿਊਸ਼ਨ ਹੈਗੇ ਆ। ਸੰਗਤ ਸਹਿਯੋਗ ਦਵੇ, ਅਸੀਂ ਆਉਣ ਵਾਲੇ ਟਾਈਮ ਤੇ ਕੁਝ ਚੰਗਾ ਕਰਨ ਦੀ ਤਿਆਰੀ ਵਿੱਚ ਆ। ਗੁਰੂ ਸਾਹਿਬ ਤੋਂ ਅਸੀਸ ਲੈ ਕੇ, ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਪੰਜਾਬ ਲਈ, ਪੰਜਾਬੀਅਤ ਲਈ, ਦੇਸ਼ ਲਈ, ਦੇਸ਼ ਦੇ ਨਾਗਰਿਕਾਂ ਦੇ ਲਈ ਕੁਝ ਚੰਗਾ ਕਰਨ ਦੀ ਸੋਚ ਕੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।